ਹਾਂਜੀ ਮੈਮ, ਅੱਜ ਜੋ ਕਾਸੋ ਆਪਰੇਸ਼ਨ ਚਲਾ ਰਿਹਾ ਹੈ ਤਾਂ
ਜੀ ਜੀ ਅੱਜ ਜਲੰਧਰ ਸ਼ਹਿਰ ਦੇ ਵਿੱਚ ਕੁੱਲ ਬੱਤੀ ਥਾਵਾਂ ਤੇ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਕਰਾਇਆ ਗਿਆ ਹੈ, ਜਿਸ ਦੇ ਵਿੱਚ ਸਾਡੇ ਤਕਰੀਬਨ ਤਿੰਨ ਸੌ ਦੇ ਆਸ-ਪਾਸ ਅਸੀਂ ਆਪਣੀ ਫੋਰਸ ਲਗਾ ਕੇ ਤੇ ਹਰੇਕ ਥਾਂ ਦੇ ਉੱਪਰ ਇੱਕ ਗਜ਼ਟਿਡ ਅਫਸਰ ਵੱਲੋਂ ਉਹਦੀ ਨਿਗਰਾਨੀ ਹੇਠ ਇਹ ਸਰਚ ਆਪਰੇਸ਼ਨ ਕਰਾਇਆ ਗਿਆ, ਜਿਸ ਦੇ ਜੋ ਹੁਣ ਤੱਕ ਨਤੀਜੇ ਮੇਰੇ ਸਾਹਮਣੇ ਆਏ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ ਕਿ ਹੁਣ ਤੱਕ ਅਸੀਂ ਗਿਆਰਾਂ ਐਫ I Rs register ਕੀਤੀਆਂ ਤੇ ਅਜੇ ਇਸ ਦੇ ਵਿੱਚ ਅੱਗੇ ਛਾਪਾਮਾਰੀ ਵੀ ਚੱਲ ਰਹੀ ਹੈ ਤੇ ਹੋਰ ਵੀ ਪਰਚੇ ਹੋਣ ਦੀ ਸੰਭਾਵਨਾ ਹੈਗੀ ਹੈ।
ਇਹ ਜਿਹੜੀ ਇਹ ਗਿਆਰਾਂ ਐਫ I R ਦਾ ਕਿੰਨੇ ਆਪਰੇਸ਼ਨ ਦੇ ਵਿੱਚ, ਅੱਜ ਦਾ ਆਪਰੇਸ਼ਨ ਹੈ ਜਾਂ ਫਿਰ ਪਿਛਲੇ ਦਿਨਾਂ ਦਾ?
ਜੀ, ਇਹ ਅੱਜ ਦੇ ਆਪਰੇਸ਼ਨ ਦੇ ਵਿੱਚ ਸਾਡੀਆਂ ਹੁਣ ਤੱਕ ਦੀ ਐਫ I R ਦਰਜ ਹੋਈਆਂ ਤੇ ਅਸੀਂ ਅੱਗੇ ਵੀ ਇਸ ਦੇ ਵਿੱਚ ਦਰਜ ਕਰ ਰਹੇ ਹਾਂ। ਅੱਜ ਦੇ ਆਪਰੇਸ਼ਨ ਦੇ ਵਿੱਚ ਜਿਹੜਾ ਤੇ ਕੋਈ ਮੇਨ ਥਾਵਾਂ ਹੁੰਦੀਆਂ ਜਿੱਥੇ ਨਸ਼ਾ ਵੇਚਣ ਦੀ ਸ਼ਿਕਾਇਤਾਂ ਆਉਂਦੀਆਂ ਸੀ, ਉਹਦੇ ਨਾਲ ਨਾਲ ਅਸੀਂ ਕੁਝ ਐਸੀ ਥਾਵਾਂ ਤੇ ਵੀ Raids ਕਰਾਈਆਂ ਹੈ ਜਿੱਥੇ ਸਾਨੂੰ ਇਹ ਪਬਲਿਕ ਵੱਲੋਂ ਸ਼ਿਕਾਇਤਾਂ ਆਈਆਂ ਕਿ ਇੱਥੇ ਕਈ ਵਾਰ ਮੁੰਡੇ ਇਕੱਠੇ ਹੋ ਕੇ ਨਸ਼ਾ ਕਰਦੇ ਹਨ।
ਹੂੰ।
ਸੋ ਉਹ ਥਾਂ ਤੇ ਕੋਈ ਨਸ਼ਾ ਵੇਚਣ ਦੀ ਸ਼ਿਕਾਇਤ ਨਹੀਂ ਸੀਗੀ, ਬਟ ਉੱਥੇ ਕੋਈ ਥਾਂ ਹੈਗੀ ਹੈ ਜਿਹੜੀ ਸੁਨਸਾਨ ਹੈ ਜਾਂ ਉੱਥੇ ਲਾਈਟ ਨਹੀਂ ਹੈਗੀ ਹੈ ਜਾਂ ਕੋਈ ਹੋਰ ਇਸ਼ੂ ਹੈ, ਅਬੈਂਡਨਡ ਬਿਲਡਿੰਗ ਹੈ ਜਿਵੇਂ। ਸੋ ਅੱਜ ਅਸੀਂ ਉਹ ਵੀ ਇਸ ਮੁਹਿੰਮ ਦੇ ਦੌਰਾਨ ਚੈੱਕ ਕਰਾਈਆਂ ਹੈ ਤੇ ਉਹਦੇ ਸੰਬੰਧੀ ਅਸੀਂ ਇੱਕ ਵੱਖਰੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਰਿਪੋਰਟ ਭੇਜਾਂਗੇ, ਜਿਸ ਦੇ ਵਿੱਚ ਕਿ ਇਹਨਾਂ ਥਾਵਾਂ ਦੀ ਥੋੜ੍ਹੀ ਰੀਡਿਪਲੋਇਮੈਂਟ, ਰੀ ਡਿਵੈਲਪਮੈਂਟ ਦੇ ਉੱਪਰ ਕੰਮ ਕੀਤਾ ਜਾਵੇ।
ਜਿਹੜੇ ਐਫ I R ਦਰਜ ਹੋਈ ਹੈ, ਕਿਹੜੀ ਕਿਹੜੀ ਧਾਰਾ, ਸਾਰੇ ਐਨ ਡੀ ਪੀ ਐਸ ਦੇ ਜਾਂ ਕੁਛ ਹੋਰ ਵੀ?
ਜੀ, ਇਹ ਐਨ ਡੀ ਪੀ ਐਸ ਦੀ ਹੀ ਧਾਰਾਵਾਂ ਦੇ ਵਿੱਚ ਆਪਣੇ ਪਰਚੇ ਦਰਜ ਹੋਏ ਨੇ। ਹੋਰ ਡਿਟੇਲਸ, ਰਿਕਵਰੀਜ਼ ਕਿੰਨੀ ਹੈ, ਦੋਸ਼ੀ ਕਿੰਨੇ ਫੜੇ ਗਏ ਹੈ, ਉਹ ਮੈਂ ਹੋਰ ਤੁਹਾਡੇ ਨਾਲ ਕੰਟੈਕਟ ਤੱਕ ਆਪਾਂ ਸ਼ੇਅਰ ਕਰ ਲਾਂਗੇ ਜੀ।
ਤੇ ਇਹ ਇਲਾਕੇ ਕਿਹੜੇ ਕਿਹੜੇ ਜਲੰਧਰ ਵੈਸੇ ਫੋਰਸ?
ਇਹ ਸਾਡੇ ਹਰੇਕ ਪੁਲਿਸ ਸਟੇਸ਼ਨ ਦਾ ਅਸੀਂ ਇੱਕ ਏਰੀਆ ਆਇਡੈਂਟੀਫਾਈ ਕੀਤਾ, ਜਿਹੜੇ ਕਈ ਪਹਿਲਾਂ ਤੋਂ ਹੀ ਏਰੀਆ ਆਪਾਂ ਨੂੰ ਪਤਾ ਹੈ ਉੱਥੇ। ਜਿਵੇਂ ਅਸੀਂ ਇੱਥੇ ਬਲਟਨ ਪਾਰਕ 'ਚ ਸਾਨੂੰ ਕੰਜ਼ੰਪਸ਼ਨ ਦੀ ਜ਼ਿਆਦਾ ਸ਼ਿਕਾਇਤ ਸੀ ਕਿ ਇੱਥੇ ਥਾਂ ਲੁਕੀ ਦੇਖ ਕੇ, ਸੁੰਨਸਾਨ ਥਾਂ ਦੇਖ ਕੇ ਬਈ ਮੁੰਡੇ ਇਕੱਠੇ ਹੋ ਕੇ ਕਰਦੇ ਆ। ਸੋ ਉਹ ਅਸੀਂ ਅੱਜ ਇਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਕੁੱਲ ਆਪਣੀ ਬੱਤੀ ਥਾਵਾਂ ਸੀਗੀਆਂ ਜਿਨ੍ਹਾਂ ਤੇ ਅਸੀਂ ਇਹ ਅੱਜ।